ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਨੂੰ ਸਭ ਨੂੰ ਪਤਾ ਹੀ ਹੈ ਕਿ ਆਉਣ ਵਾਲੀ ਚੌਦਾਂ ਦਸੰਬਰ ਨੂੰ ਪੰਜਾਬ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋ ਰਹੀਆਂ ਨੇ। ਸੋ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਇਹ ਚੋਣਾਂ ਨਹੀਂ ਲੜ ਰਹੀ, ਪਰ ਆਪਣਾ ਇਹਨਾਂ ਲੋਟੂ ਪਾਰਟੀਆਂ ਦੇ ਨਾਲ ਵੀ ਕੋਈ ਸੰਬੰਧ ਨਹੀਂ। ਪਾਰਟੀ ਲੈਵਲ 'ਤੇ ਆਪਣਾ ਕਿਸੇ ਦੇ ਨਾਲ ਵੀ ਨਹੀਂ ਤੁਰਨਾ, ਆਪਾਂ ਕਿਸੇ ਦੇ ਨਾਲ ਵੀ ਨਹੀਂ ਤੁਰਨਾ, ਕਿਉਂਕਿ ਇਹ ਇੱਕ ਪਾਸੇ ਉਹ ਪਾਰਟੀ ਹੈ ਜਿਸ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਾਡੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜੋ ਗਲੀਆਂ ਨਾਲੀਆਂ ਦੇ ਵਿੱਚ ਇਹਨਾਂ ਨੇ ਰੋਲੇ, ਸਾਡੇ ਸ਼ਹੀਦ ਸਿੰਘਾਂ ਨੂੰ ਇਹ ਅੱਤਵਾਦੀ ਦੱਸਦੇ ਨੇ। ਜੋ ਜੇਲ੍ਹਾਂ ਵਿੱਚ ਬੰਦ ਬੈਠੇ ਨੇ ਸਾਡੇ ਸਿੰਘ, ਉਹਨਾਂ ਨੂੰ ਇਹ ਕਾਤਲ ਕਹਿ ਕੇ ਸੰਬੋਧਨ ਕਰਦੇ ਨੇ। ਅਤੇ ਦੂਜੇ ਪਾਸੇ ਜੋ ਝਾੜੂ ਪਾਰਟੀ ਹੈ, ਜਿਹਨੂੰ ਆਪਾਂ ਝੂਠੇ ਇਨਕਲਾਬੀ ਵੀ ਕਹਿ ਸਕਦੇ ਹਾਂ, ਉਹਨਾਂ ਨੇ ਸਾਡੇ ਸਿੰਘਾਂ ਨੂੰ, ਪੰਜਾਬ ਦੀ ਆਵਾਜ਼ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਤੋਂ ਦੂਰ ਡਿਬਰੂਗੜ੍ਹ ਕਾਲੇ ਪਾਣੀ ਦੀ ਜੇਲ੍ਹਾਂ ਵਿੱਚ ਬੰਦ ਕੀਤਾ ਹੋਇਆ ਬਿਨਾਂ ਕਿਸੇ ਵਜ੍ਹਾ ਦੇ। ਸਭ ਤੋਂ ਵੱਧ ਵੋਟਾਂ ਲੈ ਕੇ ਜਿੱਤਣ ਵਾਲੇ ਐਮ ਪੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਣਾ, ਸਾਰੀਆਂ ਹੀ ਪਾਰਟੀਆਂ ਉਸ ਦੀਆਂ ਭਾਗੀਦਾਰ ਨੇ। ਸੋ ਆਪਾਂ ਆਪਣੀ ਪਾਰਟੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਅਕਾਲੀ ਦਲ ਵਾਰਸ ਪੰਜਾਬ ਦੇ, ਬਾਈ ਦੀਪ ਸਿੱਧੂ ਦੀ ਜਥੇਬੰਦੀ ਵਾਰਸ ਪੰਜਾਬ ਦੇ, ਆਪਾਂ ਇਸ ਸੰਬੰਧੀ ਆਪਾਂ ਵੀ ਕੀ ਕੀਤਾ ਜਾਵੇ ਆਪਣੇ ਵੱਲੋਂ, ਆਪਾਂ ਵੀ ਵੋਟਾਂ ਵਾਲੇ ਦਿਨ ਆਪਾਂ ਆਪਣਾ ਬੂਥ ਲਾਵਾਂਗੇ ਆਪਣੀ ਇੱਕ ਪ੍ਰਦਰਸ਼ਨੀ ਦੇ ਤੌਰ 'ਤੇ। ਜੋ ਇਹਨਾਂ ਅਕਾਲੀ ਦਲ ਬਾਦਲ ਵਾਲਿਆਂ ਨੇ, ਕਾਂਗਰਸ ਵਾਲਿਆਂ ਨੇ ਅਤੇ ਝਾੜੂ ਵਾਲਿਆਂ ਨੇ ਜੋ ਵੀ ਸਾਡੇ ਨਾਲ ਧੱਕੇ ਕੀਤੇ, ਉਹ ਆਪਾਂ ਬੂਥ 'ਤੇ ਬੈਠ ਕੇ ਇਹ ਆਪਣੇ ਲੋਕਾਂ ਨੂੰ, ਆਪਣੇ ਜਾਗਦੀ ਜ਼ਮੀਰ ਵਾਲੇ ਪੰਜਾਬੀਆਂ ਨੂੰ ਜ਼ਰੂਰ ਦੱਸਾਂਗੇ ਕਿ ਦੋ ਹਜ਼ਾਰ ਸਤਾਈ ਵਿੱਚ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਿੱਚ ਪੰਜਾਬ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਦੇ ਲਈ, ਪੰਜਾਬ ਦੀ ਚੜ੍ਹਦੀ ਕਲਾ ਦੇ ਲਈ, ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਲਈ ਪੰਜਾਬ ਦੀ ਹੋਂਦ ਨੂੰ ਬਚਾਉਣ ਦੇ ਲਈ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਈਏ। ਇਹ ਜੋ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਨੇ, ਇਹ 'ਚ ਜੋ ਬਲਾਕ ਸੰਮਤੀ ਵਿੱਚ ਆਪਣੇ ਹੀ ਪਿੰਡ ਦੇ ਦੋ ਭਰਾ, ਆਪਣੇ ਹੀ ਜੋ ਲੋਕਲ ਬੰਦੇ ਖੜ੍ਹੇ ਹੋਏ ਨੇ, ਉਹਨਾਂ ਜਿਵੇਂ ਆਮ ਆਦਮੀ ਵੱਲੋਂ ਬਾਈ ਜਗਤਾਰ ਸਿੰਘ ਅਤੇ ਦੂਜੀਆਂ ਪਾਰਟੀਆਂ ਦੇ ਵੱਲੋਂ ਬਾਈ ਹੈ ਜੋ ਆਪਣਾ ਵਜ਼ੀਰ ਕੁਮਾਰ ਸਿੰਗਲਾ। ਸੋ ਆਪਣਾ ਫਰਜ਼ ਬਣਦਾ ਕਿ ਇਹਨਾਂ ਦੋਹਾਂ ਦੇ ਵਿੱਚੋਂ ਜੇ ਤੁਸੀਂ ਨੇ ਕਿ ਆਪਣੇ ਭਰਾ ਨੇ ਵੋਟ ਪਾਉਣੀ ਵੀ ਹੈ, ਤਾਂ ਜੋ ਵੀ ਤੁਹਾਨੂੰ ਚੰਗਾ ਲੱਗਦਾ ਕਿ ਪੰਜਾਬ ਦੇ ਲਈ ਅਤੇ ਪੰਥ ਦੇ ਲਈ ਜੋ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ, ਜੋ ਪੰਥ ਦੇ ਲਈ ਕਦੇ ਨਾ ਕਦੇ ਕੁਛ ਨਾ ਕੁਛ ਕੰਮ ਕੀਤਾ, ਜੋ ਆਪਣੇ ਧਰਮ ਦੇ ਲਈ, ਭਾਵੇਂ ਪਾਰਟੀ ਉਹ ਕਿਸੇ ਵੀ ਹੋਵੇ, ਜੇ ਵੋਟ ਪਾਉਣੀ ਵੀ ਹੈ ਆਪਾਂ ਆਪਣੇ ਪਿੰਡ ਲੈਵਲ 'ਤੇ ਆਪਣੇ ਭਾਈਚਾਰੇ ਨੂੰ ਕਾਇਮ ਰੱਖੀਏ ਅਤੇ ਵੋਟ ਆਪਾਂ ਉਸ ਨੂੰ ਪਾ ਸਕਦੇ ਹਾਂ, ਪਰ ਆਪਾਂ ਨਾਲ ਕਿਸੇ ਨਹੀਂ ਤੁਰ ਸਕਦੇ। ਆਪਾਂ ਤਾਂ ਕਿਸੇ ਨਾਲ ਵੀ ਨਹੀਂ ਤੁਰਨਾ। ਆਪਾਂ ਨੂੰ ਇਹਨਾਂ ਤੋਂ ਕੋਈ ਆਸ ਨਹੀਂ, ਨਾ ਇਹਨਾਂ ਤੋਂ ਕੋਈ ਲਾਲਚ ਹੈ। ਆਪਾਂ ਆਪਣੇ ਪੰਜਾਬ ਅਤੇ ਪੰਥ ਦੀ ਚੜ੍ਹਦੀ ਕਲਾ ਲਈ ਹੀ ਕਾਰਜ ਕਰਨਾ ਹੈ। ਸੋ ਬੇਨਤੀ ਹੈ ਭਰਾਵੋ ਕਿ ਆਪਾਂ ਵੋਟਾਂ ਵਾਲੇ ਦਿਨ ਚੌਦਾਂ ਤਰੀਕ ਨੂੰ ਪੋਲਿੰਗ ਬੂਥ 'ਤੇ ਜ਼ਰੂਰ ਬੈਠਾਂਗੇ। ਸਾਰੇ ਹੀ ਭਰਾਵਾਂ ਨੂੰ, ਨਾਲ ਦੇ ਸਾਥੀਆਂ ਨੂੰ ਬੇਨਤੀ ਹੈ ਕਿ ਜ਼ਰੂਰ ਸਾਥ ਦਿਓ। ਆਪਾਂ ਬੈਨਰ ਵੀ ਛਪਾਵਾਂਗੇ, ਪੋਸਟਰ ਵੀ ਲਾਵਾਂਗੇ ਪਿੰਡ 'ਚ, ਭਾਈ ਅੰਮ੍ਰਿਤਪਾਲ ਸਿੰਘ ਦੇ ਵੀ ਲਾਵਾਂਗੇ, ਜੋ ਸਾਡੇ ਗੁਰੂ ਸਾਹਿਬ ਦੀ ਬੇਅਦਬੀਆਂ ਕੀਤੀਆਂ ਉਹਨਾਂ ਦੇ ਵੀ ਲਾਵਾਂਗੇ, ਸਾਡੇ ਸਿੰਘਾਂ ਦੇ ਵੀ ਲਾਵਾਂਗੇ, ਜੋ ਕਿ ਬਹੁਤ ਲੰਬੇ ਸਮੇਂ ਤੋਂ ਜੇਲ੍ਹਾਂ ਵਿੱਚ ਬੰਦ ਬੈਠੇ ਨੇ ਅਤੇ ਸਾਰੀਆਂ ਸਰਕਾਰਾਂ ਨੇ ਰਾਜ ਦਾ ਸੁੱਖ ਮਾਣਿਆ, ਪਰ ਉਹਨਾਂ ਨੂੰ ਨਹੀਂ ਛੱਡ ਰਹੇ। ਸੋ ਸਾਰੀਆਂ ਬੇਨਤੀਆਂ ਜ਼ਰੂਰ ਪ੍ਰਵਾਨ ਕਰਨਾ ਕਿ ਆਪਾਂ ਚੌਦਾਂ ਤਰੀਕ ਨੂੰ ਪੋਲਿੰਗ ਬੂਥ 'ਤੇ ਜ਼ਰੂਰ ਬੈਠੀਏ ਅਤੇ ਉੱਥੇ ਆਪਾਂ ਜਾਗਦੀ ਜ਼ਮੀਰ ਵਾਲੇ ਸਾਰੇ ਹੀ ਪਿੰਡ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਪੋਲਿੰਗ ਬੂਥ 'ਤੇ ਬੈਠ ਕੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨਾਲ ਸੰਬੰਧਿਤ, ਸਾਡੇ ਬੰਦੀ ਸਿੰਘਾਂ ਦੇ ਨਾਲ ਸੰਬੰਧਿਤ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਜੋ ਬੇਅਦਬੀਆਂ ਕੀਤੀਆਂ ਇਹਨਾਂ ਪਾਰਟੀ ਨੇ, ਉਹਨਾਂ ਦੇ ਸੰਬੰਧ 'ਚ ਆਪਾਂ ਪ੍ਰਦਰਸ਼ਨੀਆਂ ਲਾ ਕੇ ਲੋਕਾਂ ਨੂੰ ਦੱਸੀਏ ਕਿ ਦੋ ਹਜ਼ਾਰ ਸਤਾਈ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਪੰਜਾਬ ਨੂੰ ਲੋੜ ਹੈ। ਪੰਥ ਅਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਸਾਨੂੰ ਅੰਮ੍ਰਿਤਪਾਲ ਦੀ ਲੋੜ ਹੈ।
ਨਾ ਜੇ ਸਾਰੀ ਬੱਕਰੀ ਚੱਕਦੇ ਬਾਹਲੀ ਨਾ ਕਰ।
ਬੇਨਤੀ ਹੈ, ਜ਼ਰੂਰ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਕਰੀ ਚੱਕਦੇ ਬਾਹਲੀ ਨਾ ਕਰ।